ਅੱਜ ਪੇਰੈਂਟਸ ਐਸੋਸੀਏਸ਼ਨ ਦੇ ਦਫ਼ਤਰ ਵਿਖੇ ਗੁਰਪ੍ਰੀਤ ਸਿੰਘ ਧਮੋਲੀ ਅਤੇ ਸੰਜੇ ਬੱਗਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਦੱਸ ਦਈਏ ਕਿ 2018 ਦੇ ਵਿੱਚ ਕਿਸੇ ਹੋਰ ਵਿਕਰੇਤਾ ਵੱਲੋਂ ਗੁਰਪ੍ਰੀਤ ਸਿੰਘ ਧਮੋਲੀ ਅਤੇ ਇਹਨਾਂ ਦੇ ਕੁਝ ਸਹਿਯੋਗੀਆਂ ਤੇ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਇਹਨਾਂ ਵੱਲੋਂ ਜਾਲੀ ਕਿਤਾਬਾਂ ਵੇਚੀਆਂ ਜਾ ਰਹੀਆਂ ਹਨ ਕਿਉਂਕਿ ਜਿਵੇਂ ਕਿ ਜਦੋਂ ਦਾ ਇਹ ਮੁੱਦਾ ਚੱਕਿਆ ਸੀ ਕਿ ਕਿਤਾਬਾਂ ਦੇ ਵਿੱਚ ਜਿਹੜੀ ਲੁੱਟ ਹੈ ਉਹ ਪੇਰੈਂਟਸ ਦੀ ਬਹੁਤ ਲੁੱਟ ਹੋ ਰਹੀ ਹੈ ਉਸੇ ਤੋਂ ਬਾਅਦ ਇਹਨਾਂ ਦੀ ਪੇਰੈਂਟਸ ਐਸੋਸੀਏਸ਼ਨ ਖੜੀ ਹੋਈ ਸੀ ਇਹਨਾਂ ਨੇ ਇੱਕ ਪਰਣ ਲਿਆ ਕਿ ਲੋਕਾਂ ਦੇ ਪੈਸੇ ਜਿਹੜੇ ਕਿ ਬੁੱਕ ਮਾਫੀਆ ਵੱਲੋਂ ਲੁੱਟੇ ਜਾਂਦੇ ਆ ਉਹਨਾਂ ਨੂੰ ਕਿਵੇਂ ਬਚਾਇਆ ਜਾਵੇ ਉਸੇ ਚੀਜ਼ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਵੱਲੋਂ ਇਹਨਾਂ ਦੇ ਵਕੀਲ ਸੰਜੇ ਵੱਗਾ ਜਿਹੜੇ ਕੇਸ ਲੜਦੇ ਸੀ ਫ੍ਰੀ ਆਫ ਕੋਸਟ ਇਹਨਾਂ ਨੇ ਕੇਸ ਲੜਿਆ ਜਿਵੇਂ ਕਿ ਇਹਨਾਂ ਦਾ ਕਹਿਣਾ ਹੈ ਕੇਸ ਲੜਨ ਤੋਂ ਬਾਅਦ ਇਹ ਕੇਸ ਜਿਹੜਾ ਜਿੱਤੇ ਨੇ ਕੇਸ ਜਿੱਤਣ ਤੋਂ ਬਾਅਦ ਅੱਜ ਇਹਨਾਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਕਿ ਲੱਡੂ ਵੀ ਵੰਡੇ ਜਾ ਰਹੇ ਨੇ ਗੁਰਪ੍ਰੀਤ ਸੰਭੋਲੀ ਸੰਜੇ ਬੱਗਾ ਤੇ ਹੋਰ ਮੈਂਬਰ ਜਿਨ੍ਹਾਂ ਤੇ ਕੇਸ ਸੀ ਉਹਨਾਂ ਨੂੰ ਬਰੀ ਹੋਣ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਅੱਜ ਸਾਡੀ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ ਅੱਜ ਤੋਂ 11 ਸਾਲ ਪਹਿਲਾਂ 2014 ਦੇ ਵਿੱਚ ਪੇਰੈਂਟਸ ਐਸੋਸੀਏਸ਼ਨ ਆਮ ਪਬਲਿਕ ਲੋਕਾਂ ਦੇ ਹਿੱਤਾਂ ਵਾਸਤੇ ਉਹਨਾਂ ਦੀ ਲੜਾਈ ਵਾਸਤੇ ਬਣੀ ਸੀ ਉਸ ਤੋਂ ਬਾਅਦ ਜਿਹੜਾ ਸਾਡਾ ਲਗਾਤਾਰ ਜਿਹੜਾ ਲੋਕਾਂ ਦੇ ਹਿੱਤਾਂ ਵਾਸਤੇ ਜਿਹੜਾ ਸੰਘਰਸ਼ ਹੈ ਲਗਾਤਾਰ ਜਾਰੀ ਰਿਹਾ ਤੇ ਜਦੋਂ 2018 ਦੇ ਵਿੱਚ ਸਾਡੇ ਦੇ ਮਲਕੀ ਅਸੀਂ ਜਦੋਂ ਪਬਲਿਕ ਦੇ ਹਿਤ ਵਾਸਤੇ ਕਿਤਾਬਾਂ ਲੋਕਾਂ ਨੂੰ ਸਸੇ ਦਰਾਂ ਤੇ ਦੇਣ ਵਾਸਤੇ ਕੰਮ ਸ਼ੁਰੂ ਕੀਤਾ ਤਾਂ ਕਿ ਲੋਕਾਂ ਦਾ ਕਰੋੜਾ ਰੁਪਏ ਦਾ ਜੋ ਹਰ ਸਾਲ ਫਾਇਦਾ ਹੋ ਰਿਹਾ ਘੱਟੋ ਘੱਟ 5 ਤੋਂ 6 ਕਰੋੜ ਰੁਪਈਆ ਹਰ ਸਾਲ ਪਬਲਿਕ ਦਾ ਫਾਇਦਾ ਹੁੰਦਾ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਕਰਕੇ ਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜਦੋਂ ਕਿਸੇ ਟੀਰ ਦਾ ਕੋਈ ਛੋਟਾ ਜਿਹਾ ਵੀ ਨੁਕਸਾਨ ਹੋਵੇ ਤਾਂ ਉਹ ਬਹੁਤ ਔਖਾ ਹੁੰਦਾ ਤਾਂ ਜਿਨ੍ਹਾਂ ਲੋਕਾਂ ਦਾ ਕਰੋੜਾਂ ਰੁਪਏ ਦਾ ਹਰ ਸਾਲ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਹੋਇਆ ਤਾਂ ਉਹਨਾਂ ਨੂੰ ਦਾ ਜਿਹੜਾ ਔਖਾ ਹੋਣਾ ਬਹੁਤ ਕੁਦਰਤੀ ਸੁਭਾਅਕ ਹੀ ਸੀਗਾ ਤਾਂ ਉਹਨਾਂ ਨੇ ਆਪਣੇ ਜਿਹੜਾ ਬੁੱਕ ਮਾਫੀਆ ਉਹਨੇ ਆਪਣੇ ਸਹਿਯੋਗੀਆਂ ਨਾਲ ਮਿਲ ਕੇ ਮਤਲਬ ਕਿ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਦੇਖੋ ਜਿਹੜੀ ਅਸੀਂ ਕਿਤਾਬਾਂ ਦਾ ਜਿਹੜਾ ਸਾਡੇ ਦੇ ਜਿਹੜਾ ਝੂਠਾ ਪਰਚਾ ਲੋਕਾਂ ਨੂੰ ਸਸਤੀਆਂ ਕਿਤਾਬਾਂ ਦੇਣ ਕਰਕੇ ਸਾਡੇ ਦੇ ਝੂਠਾ ਪਰਚਾ ਦਰਜ ਕਰਾਇਆ ਜਿਸ ਚ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਮਨੀਸ਼ ਕੁਮਾਰ ਬੱਤਰਾ ਜੀ ਦੇ ਮੇਰੇ ਛੋਡੇ ਭਰਾ ਇੰਦਰਮੀਤ ਸਿੰਘ ਮੰਨੀ ਦੇ ਤੇ ਇਹਨਾਂ ਨੇ 2018 ਦੇ ਵਿੱਚ ਸਾਡੇ ਤੇ ਪਰਚਾ ਦਰਜ ਕਰਾਇਆ 420 ਕਾਪੀਰਾਈਟ 465 68 71 72 ਬਲਕਿ ਪਹਿਲਾ ਪਰਚਾ ਦਰਜ ਹੋਇਆ ਅਪ੍ਰੈਲ ਦੇ ਵਿੱਚ 4 ਅਪ੍ਰੈਲ ਨੂੰ ਉਸ ਤੋਂ 4 ਮਹੀਨੇ ਬਾਅਦ 8ਵੇਂ ਮਹੀਨੇ ਸਾਡੇ ਤੇ ਉਲਟਾ ਹੋਰ ਧਰਾਮਾ ਵਧਾ ਦਿੱਤੀਆਂ ਗਈਆਂ ਤਾਂ ਸਾਨੂੰ ਭਾਰਤ ਦੀ ਜਿਹੜੀ ਕਾਨੂੰਨ ਵਿਵਸਾ ਅਦਾਲਤਾਂ ਦੇ ਉਸ ਤੇ ਸਾਨੂੰ ਪੂਰਾ ਪਹਿਲਾਂ ਵੀ ਪੂਰਾ ਭਰੋਸਾ ਸੀ ਅੱਜ ਵੀ ਪੂਰਾ ਭਰੋਸਾ ਹੈ ਤੇ ਅੱਜ ਅਸੀਂ ਮਾਨਯੋਗ ਅਦਾਲਤ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿੱਥੋਂ ਹਾਈ ਕੋਰਟ ਮਾਨਯੋਗ ਹਾਈ ਕੋਰਟ ਨੇ ਜਿਹੜਾ ਇਹ ਕੇਸ ਖਤਮ ਕਰ ਦਿੱਤਾ ਤੇ ਸਾਡੇ ਮਿਲ ਕੇ ਹੁਣ ਸਾਡੇ ਸਾਰੇ ਜਿਹੜੇ ਕੇਸ ਨੇ ਖਤਮ ਹੋ ਗਏ ਅਸੀਂ ਉਹਨਾਂ ਦਾ ਵੀ ਸਾਨੂੰ ਕਾਨੂੰਨ ਪ੍ਰਕਿਆ ਤੇ ਜਿਹੜਾ ਪੂਰਾ ਵਿਸ਼ਵਾਸ ਐਡਵੋਕੇਟ ਸੰਜੇ ਬੱਗਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ ਸਾਡੇ ਕੋਲੋਂ 1 ਰੁਪਿਆ ਵੀ ਲੇ ਬਗੈਰ ਆ ਸਕੂਲ ਪੇਰਨ ਐਸੋਸੀਏਸ਼ਨ ਦਾ ਜਿਹੜਾ ਕੇਸ ਹੈ ਉਹ ਲੜਿਆ ਇਹਨਾਂ ਨੇ ਸਾਡੇ ਕੋਲ ਕੋਈ ਖਰਚਾ ਵੀ ਨਹੀਂ ਲਿਆ ਸਭ ਤੋਂ ਪਹਿਲਾਂ ਮੈਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਹੜਾ ਸਾਡੇ ਦਾ ਜਿਹੜਾ ਕੇਸ ਹੈ ਇਹ ਪਰਮਵੀਰ ਪਬਲਿਕੇਸ਼ਨ ਵੱਲੋਂ ਦਰਜ ਕਰਾਇਆ ਗਿਆ ਸੀ ਸਾਲ 2018 ਨੂੰ ਮਕਦਮਾ ਦਰਜ ਹੋਇਆ ਸੀ ਹਰ ਇੱਕ ਵਿਅਕਤੀ ਆਪਣੀ ਲੜਾਈ ਤਾਂ ਲੜ ਪੈਂਦਾ ਹੈ ਸਮਾਜ ਦੀ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ ਜਦੋਂ ਵੀ ਕੋਈ ਬੰਦਾ ਸਮਾਜ ਦੀ ਲੜਾਈ ਲਈ ਵਾਸਤੇ ਖੜਾ ਹੁੰਦਾ ਹੈ ਉਸ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੋ ਪਹਿਲੇ ਐਸੋਸੀਏਸ਼ਨ ਬਣੀ ਸੀ ਉਹਦਾ ਮੁੱਖ ਮੰਤਵ ਇਹ ਸੀ ਜੋ ਸਹਿਜ ਹੈ ਸਸਤੇ ਪੇਕੇ ਨਾਲ ਪੜਾਈ ਕਿਵੇਂ ਜਾਰੀ ਹੋ ਸਕਦੀ ਹੈ ਕਿਵੇਂ ਨਿਕελ ਪਾਈ ਜਾ ਸੋ ਇਸਕੁਨਾਂ ਦੇ ਕਿਤਾਬ mafia ਦੇ ਉੱਪਰ ਉਹਨੂੰ ਮੱਦੇ ਨਜ਼ਰ ਰੱਖਦੇ ਹੋਈ ਪੇਰਨ ਐਸੋਸੀਏਸ਼ਨ ਦੇ ਗਠਨ ਹੋਇਆ ਸੀ ਪੇਰਨ ਐਸੋਸੀਏਸ਼ਨ ਨੂੰ ਜੋ ਗਠਨ ਹੋਇਆ ਕਈ ਬੰਦੇ ਘਬਰਾ ਕੇ ਉਹਨਾਂ ਨੇ ਉਫਕ ਭਰਾੜ ਦੇ ਸਦਕਾ 2018 ਮਕਦਮਾ ਦਰਜ ਕੀਤਾ ਗਿਆ ਸੀ 2018 ਮਕਦਮਾ ਦਰਜ ਹੋਇਆ 7 ਸਾਲ ਤੋਂ ਲੜਨ ਲੜਾਈ ਚ ਲੱਗ ਗਈ ਇਨਸਾਫ ਨੂੰ ਹੁਣ ਆ ਕੇ ਮਿਲਿਆ ਸਰ ਬਾਸ ਅਰੋਗ ਕੀ ਸੀਗਾ ਇਹਨਾਂ ਦੇ ਉੱਤੇ ਤੇ ਤੁਸੀਂ ਕਿਹੜੇ ਤੱਤ ਪੇਸ਼ ਕੀਤੇ ਉਹਨਾਂ 'ਤੇ ਠੁਠਾ ਏਰੋਪ ਲਗਾਇਆ ਸੀ ਵੀ ਇਹ ਜਿਹੜੇ ਕਿਤਾਬਾਂ ਹੈ ਗਲਤ ਤੌਰ ਤੇ ਆਪ ਹੀ ਪ੍ਰਿੰਟਿੰਗ ਕਰਕੇ ਜਾਂ ਫੋਟੋਕਾਪੀਆਂ ਕਰਕੇ ਵੇਚ ਰਹੇ ਹਨ ਜਦੋਂ 2019 'ਚ ਉਹਨਾਂ ਪਬਲਿਸ਼ਰ ਸੀ ਪਰਮਵੀਰ ਆਨੰਦ ਅਦਾਲਤ 'ਚ ਪੇਸ਼ ਹੋਇਆ ਅਸੀਂ ਉਹ ਸਵਾਲ ਜਵਾਬ ਕੀਤੇ ਵੀ ਇਹ ਤੂੰ ਕਿਹੜੇ ਤੱਥਾਂ ਦੇ ਆਧਾਰ 'ਤੇ ਤੁਸੀਂ ਮੁਕੱਦਮਾ ਦਰਜ ਕਰਾਇਆ ਉਹਨਾਂ ਤੱਥ ਪ੍ਰੂਵ ਵੀ ਨਹੀਂ ਕਰ ਪਾਏ ਉਹਨੇ ਲਗਾਤਾਰ 5-6 ਸਾਲ ਨੂੰ ਤਰੀਕਾਂ ਲਿੱਤੀਆਂ ਅੰਤ 'ਚ ਕਰ ਭਲਾ ਹੋ ਭਲਾ ਉਹ ਗੱਲ ਸਚਾਈ ਸਾਹਮਣੇ ਆਈ ਹੈ ਅਸੀਂ ਭਲਾਈ ਵ ਤੇ ਰਸਤੇ ਤੁਰੇ ਸੀ ਤੇ ਸਾਨੂੰ ਅਦਾਲਤ ਤੇ ਅਦਾਲਤ ਤੇ ਹੀ ਮਾਨ ਹੈ ਜੇ ਸੱਚਾਈ ਦਾ ਸਾਥ ਦਿੱਤਾ ਸਾਡੀ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਨੀ ਧਰਕ ਲੀਡਰ ਸੀਗੇ ਗੁਰਪ੍ਰੀਤ ਸਿੰਘ ਧਮੋਲੀ ਜੀ ਮਣੀ ਜੀ ਮਨੀਸ਼ ਬੱਤਰਾ ਜੀ ਤੇ ਐਡਵੋਕੇਟ ਸੰਜੀਪ ਬੱਗਾ ਜੀ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੜਾਈ ਲੜੀ ਗਈ ਹੈ ਤੇ ਅੱਜ ਦਾ ਜਿਹੜਾ ਇਹ ਸਮਾਰੋਹ ਹੈ ਇਸ ਸਮੂਹ ਜਿਹੜੇ ਹੈ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਹੈ ਤੇ ਉਹਨਾਂ ਵੱਲੋਂ ਕਿ ਦਿੱਤਾ ਗਿਆ ਸੀਗਾ ਕਿਉਂਕਿ ਜਿਹੜੀ ਇਹ ਪੂਰੇ ਸ਼ਹਿਰ ਦੀ ਜਿਹੜੀ ਲੜਾਈ ਸੀ ਬਲਕਿ ਮੈਂ ਪੂਰੇ ਸ਼ਹਿਰ ਦੀ ਨਹੀਂ ਮੈਂ ਪੂਰੇ ਪੰਜਾਬ ਦੀ ਲੜਾਈ ਦੱਸਾਂਗਾ ਇਸ ਨੂੰ ਕਿ ਜਿਹੜਾ ਇੱਕ ਬੁੱਕ ਮਾਫੀਆ ਚੱਲ ਰਿਆ ਸੀਗਾ ਉਹਦੇ ਖਿਲਾਫ ਜਿਹੜੀ ਲੜਾਈ ਲੜੀ ਐ ਸਾਡੀ ਟੀਮ ਨੇ ਉਹਦੇ ਵਿੱਚ ਅੱਜ ਅਸੀਂ ਜਿਹੜੀ ਐ ਉਸ ਲੜਾਈ ਚ ਬੜਾ ਜਿਹੜੀ ਐ ਸਾਨੂੰ ਜਿਹੜੀ ਤਰਾਸ ਦੀਆਂ ਜਿਹੜੇ ਐ ਸਾਡੇ ਤੇ ਗਾਜਾਂ ਗਿਰੀਆਂ ਤੇ ਉਹ ਪਰਚੇ ਹੋਈਆਂ ਸਾਡੇ ਤੇ ਉਹ ਪਰਚੇ ਵਿੱਚੋਂ ਜਦ ਅਸੀਂ ਬਰੀ ਹੋ ਕੇ ਨਿਕਲੇ ਆ ਤੇ ਅੱਜ ਸਾਡਾ ਜਿਹੜਾ ਫਰਜ਼ ਮੰਨਦਾ ਸੀਗਾ ਸਾਡੀ ਪੂਰੀ ਟੀਮ ਦਾ ਕਿ ਜਿਹੜਾ ਅਸੀਂ ਆਪਣੇ ਜਿਹੜੇ ਪ੍ਰਧਾਨਾਂ ਨੂੰ ਆਪਨਾ ਅੱਜ ਸਨਮਾਨਿਤ ਕਰੀਏ ਤੇ ਅੱਜ ਇਹ ਜਿਹੜੀ ਹੈ ਮੀਟਿੰਗ ਹੈ ਸਮਾਰੋਹ ਹੈ ਇਹ ਪੇਰੈਂਟਸ ਐਸੋਸੀਏਸ਼ਨ ਦੇ ਸਾਰੇ ਮੈਂਬਰ ਵੱਲੋਂ ਰੱਖਿਆ ਗਿਆ ਸੀਗਾ